ਕਿੰਨੇ ਬੰਦੇ ਆ?
ਫਿਰ ਡਬਲਿੰਗ ਹੋ ਜਾਣੀ ਹੈ।
ਬੇਟਾ, ਡਬਲ ਹੀ ਦੇ ਦਿਓ, ਡਬਲ ਡਬਲ। ਕਿੰਨੇ ਮੈਂਬਰ?
ਆ ਜਾਓ ਤੁਸੀਂ, ਚਾਹ ਪੀ ਲਓ ਜੀ।
ਮੈਂ ਤੁਹਾਨੂੰ ਦੱਸਦਾ ਛਾਬੜਾ ਜੀ, ਤੁਸੀਂ ਆਹ ਕਰੋ। ਤੁਹਾਡੇ 50 ਬੰਦਿਆਂ ਦੇ ਚੱਲਣੇ ਆ, 50 ਬੰਦਿਆਂ ਦੇ ਚੱਲਣੇ ਆ, ਠੀਕ ਹੈ? ਇਹ ਇੱਕ ਡੱਬਾ।
ਕਿੰਨੇ ਹੋ ਗਏ? ਸ਼ਰਮਾ ਜੀ, ਹਲੋ ਜੀ।
ਹੋਰ ਕੀ ਲਿਆਉਣਾ?
ਰਸ ਲੈ ਆ। ਇੱਕ ਸੈਂਡਵਿਚ ਦਿਓ।
ਆਹ ਲਓ, ਰਸ ਦਾ ਇੱਕ ਡੱਬਾ ਹੀ ਦੇ ਦੇ ਇਹਨਾਂ ਨੂੰ। ਆਹ ਡੱਬਾ।
ਜਾਓ ਨਾ, ਜੇ ਮੈਂ ਚੱਲਦਾ।
ਡੱਬਾ ਇੱਕ ਫੜਾ ਦੇ। ਆਹ ਫੜਾ ਦੇ ਡੱਬਾ ਪੂਰਾ।
ਲੈ ਜਾਓ ਡੱਬਾ, ਕਿੰਨਾ ਦੇ ਸ਼ਰਮਾ ਜੀ। ਇੱਧਰ ਦਈਓ ਸੈਂਡਵਿਚ। ਇੱਕ ਸੈਂਡਵਿਚ ਦਿਓ। ਇੱਕ ਸੈਂਡਵਿਚ ਦਿਓ ਸ਼ਰਮਾ ਜੀ।
ਇੱਕ ਸੈਂਡਵਿਚ ਦੇ ਦਿਓ।
ਛਾਬੜਾ ਜੀ।
ਉਹ ਰਹਿ ਗਿਆ। ਓਕੇ। ਅੱਜ ਅਸੀਂ ਸਾਡੇ ਕੈਨੇਡਾ ਤੋਂ ਮਹਿਮਾਨ ਆਏ ਆ, ਉਹਨਾਂ ਦੇ ਸਹਿਯੋਗ ਨਾਲ ਅਸੀਂ ਬੰਗੇ ਸ਼ਹਿਰ 'ਚ ਹੈਲਪਿੰਗ ਹੈਂਡ ਸੁਸਾਇਟੀ ਵੱਲੋਂ ਤਿੰਨ ਚਾਰ ਪ੍ਰੋਜੈਕਟ ਕਰ ਰਹੇ ਹਾਂ। ਅੱਜ ਅਸੀਂ ਰਾਜਾ ਸਾਹਿਬ ਗੁਰਦੁਆਰਾ ਸਾਹਿਬ, ਜਿੱਥੇ ਬ੍ਰਿਧ ਸਾਡੇ ਮੈਂਬਰ ਰਹਿੰਦੇ ਨੇ, ਜਿਨ੍ਹਾਂ ਦੇ ਕੋਈ ਸੇਵਾ ਨਹੀਂ ਕਰਦਾ, ਉਹਨਾਂ ਦੀ ਖਾਣ ਪੀਣ ਦਾ ਸਮਾਨ ਉਹਨਾਂ ਨੂੰ ਦੇਣ ਆਏ ਹਾਂ। ਇਸ ਤੋਂ ਪਹਿਲਾਂ ਅਸੀਂ ਗਊਸ਼ਾਲਾ ਜਾ ਕੇ ਉੱਥੇ ਪੱਠੇ ਪਾ ਕੇ ਆਏ ਸੀ ਤੇ ਹੁਣ ਇੱਕ ਸਕੂਲ 'ਚ ਜਾ ਕੇ ਬੱਚਿਆਂ ਨੂੰ ਅਸੀਂ ਬੋਟਲ ਦੇਣੀਆਂ। ਇਹ ਸਾਰੀ ਇਸ ਪ੍ਰੋਜੈਕਟ ਦਾ ਜੋ ਸਾਡਾ ਇਹਨਾਂ ਨੇ ਕੰਟਰੀਬਿਊਟ ਕੀਤਾ ਹੈ, ਕੈਨੇਡਾ ਤੋਂ ਦੀਪੀ ਜੀ ਤੇ ਪ੍ਰਦੀਪ ਜੀ ਨੇ ਕੀਤਾ ਹੈ, ਅਸੀਂ ਇਹਨਾਂ ਦਾ ਹੈਲਪਿੰਗ ਹੈਂਡ ਸੁਸਾਇਟੀ ਵੱਲੋਂ ਧੰਨਵਾਦ ਕਰਦੇ ਹਾਂ।
Thank you so much, Uncle Irwin. It's great. This is a great cause.
Mic ਲੈ ਲਓ। ਨਹੀਂ, ਥੱਲੇ ਹੱਥ ਲੈ ਲਓ। ਬਸ, ਸ਼ਰਟ ਲਾ ਲਓ। ਜਦ ਬ੍ਰੇਕ ਲਾ ਲਓ।
This is a great cause. Thank you so much for having us at Helping Hands in Banga. They're doing a great job here. We wouldn't know about all of this. We found out through them, so we're really, really grateful ਕਿ opportunity ਸਾਨੂੰ ਦਿੱਤੀ ਹੈ। ਸਾਨੂੰ ਵੈਸੇ ਪਤਾ ਨਹੀਂ ਲੱਗਣਾ ਸੀਗਾ। ਇਹਨਾਂ ਨੇ ਬਹੁਤ ਚੰਗਾ ਕੰਮ ਕਰ ਰਹੇ ਔਰ ਸਾਨੂੰ ਵੀ ਇਨਕਲੂਡ ਕੀਤਾ। Thank you very much and ਅਗਲੇ ਸਾਲ ਫੇਰ ਅਸੀਂ ਆਵਾਂਗੇ।
ਇਸੇ ਤਰ੍ਹਾਂ। ਚੱਲ। ਇਹ ਬਾਬਾ ਜੀ ਦੇ ਮਾਈਕ ਸੀ। ਇਹਨਾਂ ਨੂੰ ਅੱਜ ਦਿਖਾਣ ਲਈ ਅਸੀਂ ਇੱਥੇ ਆਏ ਸੀ ਤੇ ਇਹਨਾਂ ਦਾ ਮਨ ਬਹੁਤ ਖੁਸ਼ ਹੋਇਆ ਔਰ ਇਹਨਾਂ ਨੇ ਆਪਣੇ ਵੱਲੋਂ ਇਹਨਾਂ ਨੂੰ ਖਾਣ ਪੀਣ ਦਾ ਰਾਸ਼ਨ ਦਾ ਦਿੱਤਾ ਤੇ ਅਸੀਂ ਔਰ ਇਹਨਾਂ ਬੱਚਿਆਂ ਨੇ ਸਾਰਿਆਂ ਦਾ, ਇਹਨਾਂ ਦੇ ਜਿਹੜੇ ਬੰਦੇ ਬੈਠੇ ਆ, ਇਹਨਾਂ ਵਿਚਾਰਿਆਂ ਦਾ ਆਸ਼ੀਰਵਾਦ ਲਿਆ। ਮਨ ਬੜਾ ਖੁਸ਼ ਹੋਇਆ। ਅਸੀਂ ਚਾਹੁੰਦੇ ਹਾਂ ਕਿ ਇਸੇ ਤਰ੍ਹਾਂ ਕਿ ਜੇ ਸਾਨੂੰ ਪਰਮਾਤਮਾ ਜੀ, ਰਾਜਾ ਸਾਹਿਬ ਹਿੰਮਤ ਦਿੰਦੇ ਰਹਿਣ ਤੇ ਆਪਾਂ ਇਸ ਤੋਂ ਵੀ ਵਧੀਆ ਹੋਰ ਵੀ ਪ੍ਰੋਜੈਕਟ ਕਰ ਸਕੀਏ। ਸੋ ਇਹਨਾਂ ਤੁਹਾਡੇ ਸਾਰੇ ਆਇਆਂ ਦਾ ਧੰਨਵਾਦ। ਜਿੰਨੇ ਵੀ ਮਹਿਮਾਨ ਇੱਥੇ ਹੈਗੇ ਆ, ਪੇਸ਼ੈਂਟ ਹੈ, ਜਿੰਨੇ ਵੀ ਆ, ਅਸੀਂ ਸਾਰੇ ਤੁਹਾਡੇ ਨਾਲ ਆ। ਮੈਂ ਬਜ਼ੁਰਗ ਬੈਠੇ ਸੀ, ਉਹਨਾਂ ਨਾਲ ਬੈਠਾ ਗਿਆ ਸੀ, ਬੱਚਿਆਂ ਨੂੰ ਆਸ਼ੀਰਵਾਦ ਦੇ ਰਹੇ ਸੀਗੇ ਤੇ ਬਹੁਤ ਹੀ ਉਹਨਾਂ ਨੇ ਮਨ ਭਰਿਆ, ਬੜਾ ਲੱਗਿਆ ਕਿ ਇਹ ਵੀ ਸਾਡੇ ਮਾਂ-ਬਾਪ ਨੇ, ਸਾਨੂੰ ਆਪਣੇ ਮਾਂ-ਬਾਪ ਸਮਝ ਕੇ ਇਹਨਾਂ ਦੀ ਸੇਵਾ ਕਰਨੀ ਚਾਹੀਦੀ ਆ। ਅੱਜ ਦਾ ਸੀਜ਼ਨ, ਇੱਕ ਮੌਸਮ ਇੱਕ ਐਦਾਂ ਦਾ ਬਣ ਚੁੱਕਾ ਕਿ ਜਿਹੜੇ ਬੱਚੇ ਆ ਕਿ ਮਾਂ-ਬਾਪ ਨੂੰ ਸੰਭਾਲ ਕੇ ਖੁਸ਼ ਨਹੀਂ, ਪਤਾ ਨਹੀਂ ਕਿਉਂ। ਜਾਂ ਤਾਂ ਪੇਰੈਂਟਸ ਸੰਸਕਾਰ ਨਹੀਂ ਦੇ ਸਕੇ ਜਾਂ ਬੱਚਿਆਂ ਦੀ ਪੀੜ੍ਹੀ ਜਿਹੜੀ ਸਾਡੇ ਤੋਂ ਬਹੁਤ ਉੱਚੇ ਜਾ ਚੁੱਕੀ ਆ, ਉਹ ਸਾਨੂੰ ਕੁਛ ਨਹੀਂ ਸਮਝਦੀ। ਸੋ ਮੈਂ ਇਹ ਕਰਦਾ, ਸਾਰਿਆਂ ਨੂੰ ਰਿਕੁਐਸਟ ਕਰਦਾ ਕਿ ਬੱਚਿਆਂ ਨੂੰ ਅੱਛੀ ਸਿੱਖਿਆ ਦਈਏ ਤਾਂ ਕਿ ਆਪਣੇ ਬੱਚੇ ਮਾਂ-ਬਾਪ ਨੂੰ ਰੋਲੀਏ ਨਾ, ਜਿਨ੍ਹਾਂ ਨੇ ਸਾਡੀ ਉਂਗਲਾਂ ਫੜ ਕੇ ਸਾਨੂੰ ਤੋਰਨਾ, ਚੱਲਣਾ ਤੇ ਇੱਥੇ ਤੱਕ ਸਿਖਾਇਆ ਵਾ, ਤੇ ਉਹਨਾਂ ਦੀ ਸੇਵਾ ਕਰੀਏ। ਸੋ ਮੈਂ ਇੱਕ ਵਾਰੀ ਫੇਰ ਕਰਦਾ ਸਾਰਿਆਂ ਨੂੰ ਵੀ ਤੁਸੀਂ ਮਨ ਨਾ ਭਰਿਆ ਕਰੋ। ਜਦੋਂ ਤੁਹਾਡਾ ਕਿਤੇ ਮਨ ਭਰਨ ਨੂੰ ਦਿਲ ਕਰਦਾ, ਸਾਨੂੰ ਫੋਨ ਕਰਿਆ ਕਰੋ, ਅਸੀਂ ਹਾਜ਼ਰ ਹੋਇਆ ਕਰਾਂਗੇ। ਸੋ ਇਹਨਾਂ ਚੀਜ਼ਾਂ ਨਾਲ ਤੁਹਾਡਾ ਸਾਰਿਆਂ ਦਾ ਧੰਨਵਾਦ ਜੀ।
ਆ ਜਾਓ ਜੀ, ਚਾਹ ਪੀਓ।
Karina, ਆ ਜਾ।
ਚਲੋ ਬੇਟਾ।
ਮੈਂ ਚਲੋ ਉਧਰ ਨੂੰ ਪਾਸੇ।
ਆ ਜਾਓ। ਆ ਜਾਓ।
You gonna get one too?
ਆ ਜਾ ਬਈ।
ਆ ਜਾ ਲਾਡੋ, come, come, come.
Come.
Come, Mama will hold it.
ਇਹਦਾ ਕਹਿ ਰਹੇ ਘਰ ਨੂੰ।
ਆ ਮੈਂ ਫੜ ਲੈਂਦੀ। ਲੈ ਲੈ। Oh, wow. Karina, it's so nice.
Aisha.
Wow. See, it's so pretty. For sure, Dada.
ਆ ਜਾ ਵਧੀਆ।
ਚਲੋ।
ਲੈ ਲੈ।
ਹਾਂਜੀ।
ਲੈ ਲਓ।
ਨਾ ਨਾ।